ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਆ ਲਓ ਜੀ, ਤੁਹਾਨੂੰ ਇੱਕ ਮਿੰਟ ਦੀ ਵੀਡੀਓ 'ਚ ਖਾਸ ਜਾਣਕਾਰੀ ਦੇ ਰਹੇ ਹਾਂ। ਜਿਹੜੇ ਥਣਾਂ ਨੂੰ Gangrene ਹੁੰਦੀ ਆ, ਇਹਨਾਂ ਨੂੰ Gangrene ਕਹਿੰਦੇ ਆ ਦੋਸਤੋ। ਮੱਝ ਡਰਦੀ ਵੀ ਬਹੁਤ ਆ ਤੇ ਭੱਜਦੀ ਵੀ ਬਹੁਤ ਆ, ਹਾਲੇ ਤਾਂ ਅਸੀਂ ਉਹਦੇ ਕੋਲੇ ਵੀ ਨਹੀਂ ਗਏ। ਤਾਂ ਇਹਦੇ ਥਣਾਂ ਨੂੰ ਦੋਸਤੋ Gangrene ਆ। ਇਧਰਲੇ ਥਣ ਨੂੰ ਤੁਸੀਂ ਦੇਖ ਲਓ, ਸਾਰਾ ਥਣ ਦਾ ਮਾਸ ਖਰਾਬ ਹੋ ਗਿਆ। ਦੁੱਧ ਇਹਦੇ ਵਿੱਚ ਸਾਫ਼ ਹੁੰਦਾ, ਪਰ ਕਈ ਭਰਾ ਜਦੋਂ ਇਸ ਤਰ੍ਹਾਂ ਦੇ ਜ਼ਖਮ ਹੋ ਜਾਂਦੇ ਆ ਤਾਂ ਥਣ ਨੂੰ ਚੇੜ ਚੇੜ ਕੇ ਦੁੱਧ ਚੋਈ ਜਾਂਦੇ ਆ। ਤੇ ਕਦੇ ਵੀ ਤੁਹਾਡੇ ਆਪਦੇ ਜ਼ਖਮ ਹੋਇਆ ਹੋਵੇ, ਉਹਨੂੰ ਦੱਬੀ ਜਾਵੋ ਤਾਂ ਉਹਨੂੰ ਕਦੇ ਆਰਾਮ ਨਹੀਂ ਆਉਂਦਾ, ਨਸੂੜ ਬਣ ਜਾਂਦਾ, ਠੀਕ ਹੈ ਨਾ? ਇਸ ਕਰਕੇ ਆਪਾਂ ਇਹਨਾਂ ਥਣਾਂ ਦੀ ਟੂਟੀ ਬਣਾਉਣ ਲੱਗੇ ਹਾਂ। ਇਹਨਾਂ ਥਣਾਂ ਦੇ ਵਿੱਚ ਟਿਊਬਾਂ ਭਰ ਕੇ ਇਹਨੂੰ ਦਸ ਪੰਦਰਾਂ ਦਿਨਾਂ ਵਾਸਤੇ ਡਰਾਈ ਕਰਾਂਗੇ ਤੇ ਦਵਾਈ ਲਾਉਂਦੇ ਰਵਾਂਗੇ, ਤਾਂ ਉਸ ਤੋਂ ਬਾਅਦ ਇਹਨਾਂ ਥਣਾਂ ਨੇ ਚੱਲ ਪੈਣਾ। ਇਹਨਾਂ ਥਣਾਂ ਦੇ ਵਿੱਚ ਟਿਊਬ ਕਿਹੜੀ ਭਰਨੀ ਆ, ਉਹ ਵੀ ਤੁਹਾਨੂੰ ਦਿਖਾਉਣ ਲੱਗੇ ਆ, ਠੀਕ ਹੈ ਨਾ? ਜਾਂ ਤਾਂ ਵੀਡੀਓ ਪੂਰੀ ਦੇਖ ਕੇ ਸ਼ੇਅਰ ਕਰ ਦਿਆ ਕਰੋ, ਨਹੀਂ ਫਿਰ ਫੀਸ ਭਰ ਦਿਆ ਕਰੋ ਚੁੱਪ ਕਰਕੇ। ਫਿਰ ਲੋਡ ਜਾਂ ਲਿਆ ਕਰੋ ਵੀ ਡਾਕਟਰ ਫੀਸ ਮੰਗਦਾ। ਵੀਡੀਓ ਤੁਹਾਡੇ ਇਸੇ ਕਰਕੇ ਬਣਾਉਨੇ ਆ ਵੀ ਤੁਹਾਨੂੰ ਫੀਸ ਨਾ ਦੇਣੀ ਹੋਵੇ। ਆਹ ਟਿਊਬ ਆ ਕੈਪਰਾਵੈਨ, ਠੀਕ ਆ? ਇਹ ਟਿਊਬ ਭਰ ਕੇ ਇਹਨੂੰ ਡਰਾਈ ਕਰਾਂਗੇ ਕੁਝ ਦਿਨਾਂ ਵਾਸਤੇ, ਤਾਂ ਡਰਾਈ ਕਰਨ ਤੋਂ ਬਾਅਦ ਇਹਨੇ ਚੱਲ ਪੈਣਾ। ਨਾਲ ਦੋਸਤੋ ਇਹਦੇ ਲੱਗਣਾ ਡੀ ਸੀ ਆਰ ਪੰਜ ਗ੍ਰਾਮ ਸਵੇਰੇ ਸ਼ਾਮ ਦਸ ਦਿਨਾਂ ਦੇ ਲਈ, ਵੈਰੋਸਿਨ ਵਨ ਸੌਟ, ਠੀਕ ਆ? ਤੇ ਨਾਲ ਇਹਨੂੰ ਗੋਲੀਆਂ ਚੱਲਣੀਆਂ ਨੇ ਦੋਸਤੋ, ਸੈਰਾਕੈਂਡ ਪਲੱਸ ਦੀਆਂ ਵੀਹ ਗੋਲੀਆਂ ਜਾਂ ਐਕਟੀਲੇਜ, ਐਕਟੀਲੇਜ ਦੀਆਂ ਗੋਲੀਆਂ ਲਈ ਚੱਕ ਕੇ, ਉਹ ਵੀ ਦਿਖਾ ਦਾਂਗੇ। ਪਿੱਛੇ ਡੱਬਾ ਪਿਆ ਉਹ ਡੱਬੀ ਤਾਂ ਨਹੀਂ ਹੋਣੀ, ਉਹੀ ਲਈ। ਤੇ ਨਾਲ ਟਿਸ਼ੂ ਐਡ ਦੀਆਂ ਬੋਲਸ, ਉਹ ਤਿੰਨ ਤਿੰਨ ਸਵੇਰੇ ਸ਼ਾਮ, ਸੈਰਾਕੈਂਡ ਪਲੱਸ ਜਾਂ ਐਕਟੀਲੇਜ ਦੋ ਦੋ ਸਵੇਰੇ ਸ਼ਾਮ, ਤੇ ਨਾਲ ਹਰਬੋਮੈਸਟ ਦੀਆਂ ਦੋ ਦੋ ਗੋਲੀਆਂ। ਤੇ ਨਾਲ ਦੋਸਤੋ ਇਹਦੇ ਡੋਰਾਮੈਕਟਨ ਇੰਜੈਕਸ਼ਨ ਲੱਗਣਾ। ਇਹ ਫੁੱਲ ਟਰੀਟਮੈਂਟ ਆ ਇਹਦਾ। ਥਣ ਚਲਾਵਾਂਗੇ, ਥਣ ਚੱਲ ਪੈਣਗੇ। ਨਾਲ ਹੈਮੋਪੈਥੀ ਦਵਾਈ Gangrene ਵੈਟ, ਸਟੈਪਟੋਵੈਟ ਤੇ ਮਾਸਟਾਕਿਉਰ, ਥੂਜਾ ਤੇ ਫੈਬਰੋਸਿਨ ਦੀਆਂ ਗੋਲੀਆਂ, ਉਹ ਵੀ ਨਾਲ ਚੱਲਣਗੀਆਂ। ਪੂਰੇ ਦਾ ਪੂਰਾ ਫੁੱਲ ਟਰੀਟਮੈਂਟ ਤੁਹਾਨੂੰ ਇਹਦੇ ਵਿੱਚ ਦੱਸਤਾ। ਤੇ ਥਣ ਆਪਾਂ ਉਦੇ ਚੋਣੇ ਆ ਜਿੱਦੇ ਇਹਦਾ ਆਹ ਕੰਮ ਜਾਂ ਨਿਬੜ ਗਿਆ, ਜਿਹੜਾ ਥਣ ਖਰਾਬ ਕਰੀ ਖੜੀ ਆ। ਮੈਨੂੰ ਨਹੀਂ ਲੱਗਦਾ ਇਹਦਾ ਚੱਡਾ ਖਰਾਬ ਆ, ਚੱਡਾ ਚੱਲ ਪੂਗਾ। ਪਰ ਦੋਸਤੋ ਮਿਹਨਤ ਬਹੁਤ ਕਰਨੀ ਪੈਣੀ ਆ, ਬਾਈਆਂ ਨੇ ਵੀ ਲੇਟ ਬੁਲਾਇਆ ਤੇ ਥਣਾਂ ਦੀ ਹਾਲਤ ਵੀ ਤੁਹਾਡੇ ਸਾਹਮਣੇ ਕੀ ਆ, ਠੀਕ ਹੈ ਨਾ? ਤੇ ਆਪਾਂ ਕੋਸ਼ਿਸ਼ ਕਰਾਂਗੇ ਵੀ ਇਹ ਥਣ ਨੂੰ ਬਚਾ ਲਈਏ। ਬਚਾਉਣ ਦੀ ਆਪਣੇ ਵੱਲੋਂ ਫੁੱਲ ਕੋਸ਼ਿਸ਼ ਆ। ਬਾਈਆਂ ਦਾ ਨੰਬਰ ਦਿੰਦੇ ਆ ਤੁਹਾਨੂੰ। ਕਿਹੜਾ ਪਿੰਡ ਆ ਇਹ?
ਸਰ ਸੁਨਾਮ ਤੋਂ ਜੀ, ਊਧਮ ਸਿੰਘ ਵਾਲਾ।
ਊਧਮ ਸਿੰਘ ਵਾਲਾ ਸੁਨਾਮ। ਤੇ ਨੰਬਰ ਬੋਲਿਓ ਆਪਦਾ।
ਬਾਨਵੇਂ ਇੱਕ ਸੌ ਚੁਹੱਤਰ ਜੀ, ਡਬਲ ਸੈਵਨ ਡਬਲ ਜ਼ੀਰੋ ਅੱਠ।
ਇਹ ਬਾਈ ਦਾ ਨੰਬਰ ਆ, ਇਹਦੇ ਨਾਲ ਗੱਲ ਕਰ ਸਕਦੇ ਹੋ ਤੇ ਥਣ ਨੇ ਠੀਕ ਹੋ ਜਾਣਾਗਾ। ਫੁੱਲ ਵੀਡੀਓ ਆਪਣੀ YouTube ਤੇ Facebook ਤੇ ਮਿਲੂਗੀ, ਠੀਕ ਹੈ ਨਾ? ਉੱਥੇ ਜਾ ਕੇ ਦੇਖ ਲਿਓ। ਜਿਹਨੇ ਫੀਸ ਭਰਨੀ ਆ ਫਿਰ ਉਹ ਸਿੱਧਾ ਮੇਰੇ ਨਾਲ ਕੰਟੈਕਟ ਕਰਿਓ ਤੇ ਫੀਸ ਭਰ ਦਿਓ। ਧੰਨਵਾਦ ਆ ਜੀ।